ਵਡਹੰਸ ਮਹੱਲਾ ਚੌਥਾ। ਦੇਹ ਤੇਜਨੜੀ ਹਰ ਨਵ ਰੰਗੀਆ RAM। ਗੁਰ ਗਿਆਨ ਗੁਰੂ ਹਰ ਮੰਗੀਆ RAM। ਗਿਆਨ ਮੰਗੀ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣੀਆ। ਸਭ ਜਨਮ ਸਫਲਿਓ ਕੀਆ ਕਰਤੈ, ਹਰ RAM ਨਾਮ ਵਖਾਣੀਆ। ਹਰ RAM ਨਾਮ ਸਲਾਹ ਹਰ ਪ੍ਰਭ, ਹਰ ਭਗਤ ਹਰ ਜਨ ਮੰਗੀਆ। ਜਨ ਕਹੈ ਨਾਨਕ ਸੁਣੋ ਸੰਤਹੁ, ਹਰ ਭਗਤ ਗੋਵਿੰਦ ਚੰਗੀਆ। ਦੇਹ ਕੰਚਨ ਜੀਨ ਸੁਵਿੰਨਾ RAM, ਜੜ ਹਰ ਹਰ ਨਾਮ ਰਤਨਾ RAM। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡ ਭਾਗੀ ਹਰ ਰੰਗ ਹਰ ਬਣੇ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵਤਨ ਹਰ ਨਵ ਰੰਗੀਆ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆ।
ਸਾਧ ਸੰਗਤ ਜੀ, ਇਸ ਪਦ ਅੰਦਰ ਦੋ ਵਾਰ ਜੜ ਲਫ਼ਜ਼ ਆਇਆ ਹੈ। ਜੜ ਹਰ ਹਰ ਨਾਮ ਰਤਨਾ RAM, ਜੜ ਨਾਮ ਰਤਨ ਗੋਵਿੰਦ ਪਾਇਆ। ਇੱਥੇ ਜੜ ਨਹੀਂ ਬੋਲਣਾ। ਪਾਠ ਗੁਰਮੁਖਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ, ਇਉਂ ਪੋਲਾ ਹੀ ਉਚਾਰਨ ਕਰਕੇ ਪਾਠ ਕਰਨਾ, ਜੜ ਨਹੀਂ ਬੋਲਣਾ। ਜੜ ਤੋਂ ਭਾਵ ਹੈ ਜੜਨਾ, ਉਹਦੇ ਵਿੱਚ ਖਚਤ ਕਰਨਾ, ਮਿਲਾ ਦੇਣਾ। ਜਿਵੇਂ ਕੋਈ ਛਾਪਾਂ ਛੱਲੇ ਬਣਾਏ ਜਾਂਦੇ ਵਿੱਚ ਨਗ ਜੜੇ ਜਾਂਦੇ ਨੇ ਨਾ, ਇਉਂ ਜੜਨ ਤੋਂ ਭਾਵ ਹੈ। ਜੜ ਹਰ ਹਰ ਨਾਮ ਰਤਨਾ RAM, ਜੜ ਨਾਮ ਰਤਨ ਗੋਬਿੰਦ ਪਾਇਆ। ਇਉਂ ਪੋਲਾ ਉਚਾਰਨ ਕਰਨਾ ਹੈ, ਜੜ ਨਹੀਂ ਬੋਲਣਾ। ਹਾਂਜੀ।
ਕੜੀਆਲ ਮੁਖੇ ਗੁਰ ਅੰਕਸ ਪਾਇਆ RAM, ਮਨ ਮੈਗਲ ਗੁਰ ਸ਼ਬਦ ਵਸ ਆਇਆ RAM। ਮਨ ਮੈਗਲ ਗੁਰ ਸ਼ਬਦ ਵਸ ਆਇਆ RAM, ਮਨ ਵਸਗਤ ਆਇਆ ਪਰਮ ਪਦ ਪਾਇਆ। ਸਾ ਧਨ ਕੰਤ ਪਿਆਰੀ, ਅੰਤਰ ਪ੍ਰੇਮ ਲੱਗਾ ਹਰ ਸੇਤੀ। ਘਰ ਸੋਹੈ ਹਰ ਪ੍ਰਭ ਨਾਰੀ, ਹਰ ਰੰਗ ਰਾਤੀ ਸਹਜੇ ਮਾਤੀ। ਹਰ ਪ੍ਰਭ ਹਰ ਹਰ ਪਾਇਆ, ਨਾਨਕ ਜਨ ਹਰ ਦਾਸ ਕਹਿਤ ਹੈ, ਵਡ ਭਾਗੀ ਹਰ ਹਰ ਧਿਆਇਆ।
ਦੇਹ ਘੋੜੀ ਜੀ ਜਿਤ ਹਰ ਪਾਇਆ RAM, ਮਿਲ ਸਤਿਗੁਰ ਜੀ ਮੰਗਲ ਗਾਇਆ RAM। ਹਰ ਗਾਏ ਮੰਗਲ RAM ਨਾਮਾ, ਹਰ ਸੇਵ ਸੇਵਕ ਸੇਵਕੀ।
ਸੇਵ ਕੀ ਗੁਰਮੁਖਾਂ ਨੇ ਉਚੇਚੇ ਤੌਰ ਤੇ ਜ਼ੋਰ ਦੇ ਕੇ ਬੋਲਿਆ, ਇਹ ਕੀ ਵੱਖਰਾ ਲੱਗਣਾ ਹੈ, ਇਸ ਕਰਕੇ ਉਹਨਾਂ ਜ਼ੋਰ ਦੇ ਕੇ ਸਪਸ਼ਟ ਕਰਕੇ ਬੋਲਿਆ ਕਿ ਸੇਵਕੀ ਪਾਠ ਇਕੱਠਾ ਨਹੀਂ ਕਰਨਾ। ਹਰ ਸੇਵ ਸੇਵਕ ਸੇਵ ਕੀ, ਸੇਵਾ ਕੀਤੀ, ਕੀ ਤੋਂ ਭਾਵ ਕੀਤੀ। ਸੋ ਇਹ ਸੇਵਕੀ ਪਾਠ ਇਕੱਠਾ ਗੌਣ ਪਾਠ ਹੈ, ਦੂਸਰੇ ਅਰਥਾਂ ਵਿੱਚ ਹੈ। ਮੁੱਖ ਅਰਥ ਦੇ ਵਿੱਚ ਜਿਹੜਾ ਮੁੱਖ ਪਾਠ ਹੈ, ਹਰ ਸੇਵ ਸੇਵਕ ਸੇਵ ਕੀ। ਹਾਂਜੀ,
ਹਰ ਗਾਏ ਮੰਗਲ RAM ਨਾਮਾ, ਹਰ ਸੇਵ ਸੇਵਕ ਸੇਵਕੀ। ਪ੍ਰਭ ਜਾਏ ਪਾਵੈ ਰੰਗ ਮਹਿਲੇ, ਹਰ ਰੰਗ ਮਾਣੈ ਰੰਗ ਕੀ। ਗੁਣ RAM ਨਾਮਾ, ਗੁਣ RAM ਗਾਏ ਮਨ ਸੁਭਾਏ, ਹਰ ਗੁਰਮਤਿ ਮਨ ਧਿਆਇਆ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ੍ਹ ਹਰ ਪਾਇਆ। ਰਾਗ ਵਡਹੰਸ ਮਹੱਲਾ ਪੰਜਵਾ, ਸ਼ੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਧਾ ਜੀ RAM ਪਿਆਰਾ RAM, ਇਹੋ ਤਨ ਮਨ ਦਿੱਤੜਾ ਵਾਰੂ ਵਾਰਾ RAM। ਤਨ ਮਨ ਦਿੱਤਾ ਭਵਜਲ ਜਿੱਤਾ, ਚੂਕੀ ਕਾਣ ਜਮਾਣੀ। ਅਸਥਿਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣੀ। ਸੋ ਘਰ ਲੱਧਾ ਸਹਿਜ ਸਮੱਧਾ, ਹਰ ਕਾ ਨਾਮ ਆਧਾਰਾ। ਕਹੋ ਨਾਨਕ ਸੁਖ ਮਾਣੇ ਰਲੀਆਂ, ਗੁਰ ਪੂਰੇ ਕਉ ਨਮਸਕਾਰਾ। ਸੁਨ ਸੱਜਣ ਜੀ ਮੈਡੜੇ ਮੀਤਾ RAM, ਗੁਰ ਮੰਤਰ ਸ਼ਬਦ ਸਚ ਦੀਤਾ RAM। ਗੁਰ ਮੰਤਰ ਸ਼ਬਦ ਸਚ ਦੀਤਾ RAM।
ਠੀਕ ਹੈ।
ਸਚ ਸ਼ਬਦ ਧਿਆਇਆ ਮੰਗਲ ਗਾਇਆ, ਚੂਕੇ ਮਨਹੁ ਆਦੇਸਾ। ਸੋ ਪ੍ਰਭ ਪਾਇਆ ਕਤਹਿ ਨਾ ਜਾਇਆ, ਸਦਾ ਸਦਾ ਸੰਗ ਬੈਸਾ। ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਧਨ ਸਹਜੇ ਦੀਤਾ। ਕਹੋ ਨਾਨਕ ਤਿਸ ਜਨ ਬਲਿਹਾਰੀ, ਤੇਰਾ ਦਾਨ ਸਭਨੀ ਹੈ ਲੀਤਾ। ਤਉ ਭਾਣਾ ਤਾਂ ਤ੍ਰਿਪਤ ਅਘਾਏ RAM, ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM।
ਮਨ ਥੀਆ ਠੰਡਾ ਚੂਕੀ ਡੰਜਾ, ਪਾਇਆ ਬਹੁਤ ਖਜ਼ਾਨਾ। ਸਿੱਖ ਸੇਵਕ ਸਭ ਭੁੰਚਣ ਲੱਗੇ, ਹਉ ਸਤਿਗੁਰ ਕੈ ਕੁਰਬਾਨਾ। ਨਿਰਭਉ ਭਏ ਖਸਮ ਰੰਗ ਰਾਤੇ, ਜਮ ਕੀ ਤਰਾਸ ਬੁਝਾਏ। ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰਉ ਲਿਵ ਲਾਏ। ਪੂਰੀ ਆਸਾ ਜੀ ਮਨਸਾ ਮੇਰੇ RAM, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲੀਆ ਖਿਨ ਮਾਹੀ। ਰਹਾ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲੀਆ ਖਿਨ ਮਾਹੀ। ਨੌ ਨਿਧ ਪਾਈ ਵੱਜੀ ਵਾਧਾਈ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਸ਼ਲੋਕ। ਕਿਆ ਸੁਣੇਂਦੋ ਕੂੜ, ਵੰਜਨ ਪਵਨ ਝੁਲਾਰਿਆ। ਨਾਨਕ ਸੁਣੀਅਰ ਤੇ ਪਰਵਾਣ, ਜੋ ਸੁਣੇਂਦੇ ਸਚ ਧਣੀ ਸ਼ੰਤ। ਤਿਨ ਘੋਲ ਕੁਮਾਈ। ਜਿਨ ਪ੍ਰਭ ਸ਼ਰਵਣੀ ਸੁਣਿਆ RAM, ਸੇ ਸਹਿਜ ਸੁਹੇਲੇ। ਜਿਨ ਹਰ ਹਰ ਰਸਨਾ ਭਣਿਆ RAM, ਸੇ ਸਹਿਜ ਸੁਹੇਲੇ ਗੁਣ ਹੈ ਅਮੋਲੇ, ਜਗਤ ਉਧਾਰਨ ਆਏ। ਭੈ ਬੋਹਿਥ ਸਾਗਰ ਪ੍ਰਭ ਚਰਣਾ, ਕੇਤੇ ਪਾਰ ਲਗਾਏ। ਜਿਨ ਕਉ ਕਿਰਪਾ ਕਰੀ ਮੇਰਾ ਠਾਕੁਰ, ਤਿਨ ਕਾ ਲੇਖਾ ਨ ਗਣਿਆ।
ਜਿਵੇਂ ਭਾਈ ਸਾਹਿਬ ਜੀ ਨੇ ਪਾਠ ਕੀਤਾ ਹੈ, ਇਹਦੇ ਵਿੱਚ ਭੁਲੇਖਾ ਪੈਂਦਾ ਹੈ ਕਿ ਭੈ ਬੋਹਿਥ ਸਾਗਰ ਪ੍ਰਭ ਚਰਣਾ, ਕਿ ਪਰਮੇਸ਼ਰ ਦੇ ਚਰਨ ਸਾਗਰ ਹਨ, ਭੈ ਬੋਹਿਥ ਕਿਸ ਤਰ੍ਹਾਂ ਹੋ ਗਿਆ? ਸੋ ਸਾਧ ਸੰਗਤ ਜੀ, ਜਦੋਂ ਅਰਥ ਕਰਨੇ ਹੁੰਦੇ ਆ ਉਦੋਂ ਭੈ ਸਾਗਰ ਨਾਲ ਜੁੜ ਜਾਂਦਾ ਹੈ ਤੇ ਬੋਹਿਥ ਪ੍ਰਭ ਚਰਨਾਂ ਨਾਲ ਜੁੜ ਜਾਂਦਾ। ਇਹਨੂੰ ਅਨਵੈ ਕਰਨਾ ਕਹਿੰਦੇ ਹਨ। ਅਨਵੈ ਕਰਕੇ ਫਿਰ ਅਰਥ ਸ਼ੁੱਧ ਹੋ ਜਾਂਦਾ ਹੈ। ਲਿਖਤ ਵਿੱਚ ਮਹਾਰਾਜ ਜੀ ਨੇ ਇਸੇ ਤਰ੍ਹਾਂ ਹੀ ਲਿਖਿਆ ਹੈ, ਭੈ ਬੋਹਿਥ ਸਾਗਰ ਪ੍ਰਭ ਚਰਣਾ। ਪਰ ਜਦੋਂ ਅਰਥ ਕਰਨਾ ਹੈ, ਭੈ ਜੋ ਹੈ ਇਹ ਸਾਗਰ ਨਾਲ ਤੇ ਬੋਹਿਥ ਪ੍ਰਭ ਚਰਨਾਂ ਨਾਲ ਜੁੜ ਜਾਂਦਾ ਹੈ, ਤਾਂ ਅਰਥ ਸ਼ੁੱਧ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦਾ ਛੰਤਾਂ ਵਿੱਚ ਨਿਯਮ ਖਾਸ ਕਰਕੇ ਧਿਆਨ ਰੱਖਣ ਵਾਲਾ ਆਵੇਗਾ ਤੇ ਅਨਵੈ ਕਰਕੇ ਅਰਥ ਲੱਗਦੇ ਹਨ। ਹਾਂਜੀ।
ਭੈ ਬੋਹਿਥ ਸਾਗਰ ਪ੍ਰਭ ਚਰਣਾ, ਕੇਤੇ ਪਾਰ ਲਗਾਏ। ਜਿਨ ਕਉ ਕਿਰਪਾ ਕਰੀ ਮੇਰਾ ਠਾਕੁਰ, ਤਿਨ ਕਾ ਲੇਖਾ ਨ ਗਣਿਆ। ਕਹੋ ਨਾਨਕ ਤਿਸ ਘੋਲ ਕੁਮਾਈ, ਜਿਨ ਪ੍ਰਭ ਸ਼ਰਵਣੀ ਸੁਣਿਆ।